ਸਤਿ ਸ੍ਰੀ ਅਕਾਲ ਜੀ। ਅੱਜ ਆਪਣੇ ਲਵੇ ਹੈਗੀ ਆ ਜਰਸੀ ਟੋਪ ਕਲਾਸ ਗਾਂ ਜੀ। ਅੱਡਰ ਦੇਖੋ ਜੀ ਪਹਿਲਾਂ ਤਾਂ ਇਹਦਾ, ਬਸ 2-3 ਦਿਨ ਹੀ ਬਾਕੀ ਨੇ ਜੀ ਸੂਣ ਦੇ। ਫੇਸ ਕੁਆਲਿਟੀ ਦੇਖੋ ਜੀ, ਹਜੇ ਪਹਿਲਣ ਨੇ ਸੂਣਾ ਜੀ ਇਹਨੇ, ਪਹਿਲਣ ਆ ਜੀ। ਤੇ ਅੱਡਰ ਦਾ ਅੰਦਾਜ਼ਾ ਦੇਖੋ ਜੀ, ਕਿੰਨਾ ਹੀ ਵਧੀਆ ਅੱਡਰ ਆ ਜੀ, ਸਾਰਾ ਬੈਕ ਅੱਡਰ ਆ ਜੀ। ਫੇਸ ਦੇਖੋ ਜੀ। ਤੇ ਦੁੱਧ ਇਹ ਦੇ ਦੂ ਜੀ 30 ਪਲੱਸ ਦੁੱਧ ਦੇ ਦੇਣਾ ਜੀ ਐਤਕੀ ਨੇ। ਬਹੁਤ ਹੀ ਵਧੀਆ ਠੰਡੀ ਸੀਲ ਆ ਜੀ। ਥਣ ਦੇਖੋ ਜੀ, ਕਿੰਨਾ ਵਧੀਆ ਸੋਹਣਾ ਥਣ ਲੱਗਿਆ ਹੋਇਆ ਜੀ। ਪਿੰਡ ਲੋਹਾਖੇੜਾ, ਜ਼ਿਲ੍ਹਾ ਸੰਗਰੂਰ ਜੀ, ਆ ਕੇ ਗਾਂ ਖਰੀਦ ਸਕਦੇ ਹੋ। ਤੇ ਮੁੱਲ ਫੋਨ ਤੇ ਹੀ ਹੋਣਗੇ ਜੀ। ਪੂਰੀ ਟੌਪ ਕਲਾਸ ਗਾਂ ਜੀ। ਤੇ ਇਹਦਾ ਦੁੱਧ ਵੀ ਜੀ ਮੱਝਾਂ ਨਾਲ ਦੀ ਹੁੰਦਾ ਜੀ। ਅੱਡਰ ਦੇਖੋ ਜੀ ਪਹਿਲਾਂ ਤੁਸੀਂ, ਕੱਲਾ ਕੱਲਾ ਥਣ ਆ ਜੀ। ਬਾਕੀ ਜੀ ਕਰਮ ਵਾਲੀ ਸੂ ਕੇ ਹੋਰ ਹੀ ਬਣ ਜਾਣੀ ਹੈ ਜੀ। ਜੇ ਮੇਰੇ ਕਿਸੇ ਵੀਰ ਭਰਾ ਨੇ ਖਰੀਦਣੀ ਹੈ ਜੀ, ਪਿੰਡ ਲੋਹਾਖੇੜਾ, ਜ਼ਿਲ੍ਹਾ ਸੰਗਰੂਰ, ਟੌਪ ਕਲਾਸ ਗਾਂ ਜੀ। 30 ਪਲੱਸ ਦੁੱਧ ਕੱਢੂ ਜੀ ਇਹ। ਸਾਰਾ ਕਿਹੜੇ ਸੀਮਨ ਦੀ ਆ ਉਹ ਵੀ ਆਪਣੇ ਕੋਲ ਰਿਕਾਰਡ ਪਿਆ ਜੀ, ਵੀ ਇਹਦੀ ਮਾਂ ਕਿਹੜੇ ਸੀਮਨ ਦੀ ਤੇ ਉਹਨੇ ਕਿੰਨਾ ਦੁੱਧ ਦਿੱਤਾ, ਸਾਰਾ ਰਿਕਾਰਡ ਪਿਆ ਜੀ।